ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕਰਨਲ ਪੁਸ਼ਪਿੰਦਰ ਸਿੰਘ ਬਾਠ ਮਾਮਲੇ ਦੇ ਵਿੱਚ ਮਾਨਯੋਗ Punjab and Haryana high court ਨੇ ਪੰਜਾਬ ਸਰਕਾਰ ਨੂੰ ਝਟਕਾ ਦਿੱਤਾ। ਪੰਜਾਬ ਸਰਕਾਰ ਨੇ ਇੱਕ SIT ਬਣਾਈ ਸੀਗੀ। ਹੁਣ ਮਾਨਯੋਗ Punjab and Haryana high court ਇਹ ਕਹਿ ਰਹੀ ਆ ਵੀ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਚੰਡੀਗੜ੍ਹ ਪੁਲਿਸ ਕਰੇਗੀ। ਜਦੋਂ ਇਹ ਫੈਸਲਾ ਅਦਾਲਤ ਸੁਣਾਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੇ ਜਸਵਿੰਦਰ ਕੌਰ ਬਾਠ ਆ, ਜਿਹੜੇ ਪੁਸ਼ਪਿੰਦਰ ਸਿੰਘ ਬਾਠ ਹੋਣਾ ਦੇ ਧਰਮ ਪਤਨੀ ਆ, ਜਿਨ੍ਹਾਂ ਨੇ ਇਹ ਕੇਸ ਜਿਹੜਾ ਉਹ ਲੜਿਆ, ਹਾਲੇ ਜੰਗ ਜਾਰੀ ਆ ਫਿਲਹਾਲ ਤਾਂ, ਪਰ ਉਹਨਾਂ ਦੇ ਚਿਹਰੇ ਦੇ ਉੱਤੇ ਅੱਜ ਇੱਕ ਸੰਤੁਸ਼ਟੀ ਜਿਹੜੀ ਆ ਉਹ ਦੇਖਣ ਨੂੰ ਮਿਲੀ। ਹਾਲਾਂਕਿ ਇਹ ਸੰਤੁਸ਼ਟੀ 31 ਮਾਰਚ ਸ਼ਾਮ ਨੂੰ ਵੀ ਦੇਖਣ ਨੂੰ ਮਿਲੀ ਸੀ, ਜਦੋਂ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲ ਕੇ ਆਏ ਸੀ ਤੇ ਕਹਿੰਦੇ ਸੀ ਵੀ 6 ਵਜੇ ਤੱਕ ਮਾਨ ਸਾਹਿਬ ਨੇ ਸਾਨੂੰ ਕਿਹਾ, ਭਰੋਸਾ ਦਿੱਤਾ ਵੀ ਸਾਡੇ ਜਿਹੜੇ ਅਫਸਰ ਆ ਉਹ ਤੁਹਾਨੂੰ ਸੰਪਰਕ ਕਰਨਗੇ, ਜੋ ਵੀ ਇਸ ਕੇਸ ਦੇ ਵਿੱਚ ਅਪਡੇਟ ਆ, ਜੋ ਵੀ ਡਿਵੈਲਪਮੈਂਟ ਆ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ, ਪਰ ਅਜਿਹਾ ਹੋਇਆ ਕੁਝ ਨਹੀਂ। ਪਰ ਅੱਜ ਬੀਬੀ ਬਾਠ ਜਿਹੜੇ ਆ ਇਹ ਥੋੜੇ ਸੰਤੁਸ਼ਟ ਨਜ਼ਰ ਆਏ ਆ, ਕਹਿੰਦੇ ਵੀ ਸਾਨੂੰ ਅਦਾਲਤ ਤੇ ਪੂਰਾ ਭਰੋਸਾ। ਤੇ ਹੁਣ ਜਦੋਂ ਚੰਡੀਗੜ੍ਹ ਪੁਲਿਸ ਇਹਦੀ ਇਨਕੁਆਇਰੀ ਕਰੇਗੀ ਤੇ ਫੇਰ ਕਈ ਗੱਲਾਂ ਜਿਹੜੀਆਂ ਭੱਟੀ ਸਾਹਿਬ ਸਾਹਮਣੇ ਆਉਣਗੀਆਂ, ਕੀ ਕਹਿੰਦੇ ਹੋ?
ਵੇਖੋ, ਪਹਿਲੀ ਗੱਲ ਤੇ ਇਹ ਕਰਨਲ ਪੁਸ਼ਪਿੰਦਰ ਸਿੰਘ ਜਿਹੜੇ ਬਾਠ ਨੇ ਇਹਨਾਂ ਦਾ ਮਾਮਲਾ 13-14 ਅਪ੍ਰੈਲ ਦੀ ਰਾਤ ਨੂੰ ਵਾਪਰਦਾ ਤੇ ਅਗਲੇ ਦਿਨ ਜਿਹੜੀ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜੀ ਆ ਉਹ ਪਰਚਾ ਦਰਜ ਕੀਤਾ ਜਾਂਦਾ।
ਜੀ, 13-14 ਮਾਰਚ ਭੱਟੀ ਸਾਹਿਬ,
ਮਾਰਚ ਉਹ ਮਾਰਚ ਨੂੰ ਵਾਪਰਦਾ ਤੇ ਮੁੜ ਕੇ ਪਰਚਾ ਅਣਪਛਾਤੇ ਨੇ ਦਰਜ ਕੀਤਾ ਜਾਂਦਾ। ਕਿੱਡੀ ਵੱਡੀ ਨਲਾਇਕੀ ਹੈ
ਜੀ।
ਤੇ ਬੀਬੀ ਜਿਹੜੀ ਬਾਠ ਆ, ਜਸਵਿੰਦਰ ਕੌਰ ਬਰਾੜ ਬਾਠ, ਉਹ ਮਨਦੀਪ ਸਿੰਘ ਸਿੱਧੂ ਵੀ ਆਪਣੇ ਆਪ ਨੂੰ ਅੱਜ ਕੱਲ੍ਹ ਲਦੇਨ ਖਵਾਉਂਦਾ ਵਾ, ਲਦੇਨ ਤੋਂ ਘੱਟ ਨਹੀਂ ਖਵਾਉਂਦਾ ਆਪਣੇ ਆਪ ਨੂੰ। ਜਦੋਂ ਸੰਗਰੂਰ ਇਹ ਹੈਗਾ ਸੀ ਮੁੱਖ ਮੰਤਰੀ, ਕਹਿੰਦਾ ਸੀ ਮੈਨੂੰ ਤੇ ਮੁੱਖ ਮੰਤਰੀ ਸਾਹਿਬ, ਮੈਨੂੰ ਤੇ SSP ਤੇ ਲਾਇਆ ਉਹ ਮੁੱਖ ਮੰਤਰੀ ਨੇ ਆਪ ਖੁਦ। ਮੁੱਖ ਮੰਤਰੀ ਨੇ ਮੈਨੂੰ ਚੁਣ ਕੇ SSP ਲਾਇਆ ਇੱਥੇ। ਸਾਡਾ ਉੱਥੇ ਇੱਕ ਪੱਤਰਕਾਰ ਬਲਦੇਵ ਜਨੂਆ ਜਿਹੜਾ ਇਹਨਾਂ ਦੀਆਂ ਅੰਦਰ ਦੀਆਂ ਖੁਰਾਫਾਤੀਆਂ ਬਾਹਰ ਲਿਆਉਂਦਾ ਸੀਗਾ, ਇਹਦੇ ਉੱਤੇ ਝੂਠਾ ਪਰਚਾ ਦਰਜ ਕੀਤਾ, ਪਰਚਾ ਦਰਜ ਕਰਕੇ ਅੰਦਰ ਦਿੱਤਾ, ਉਹ ਅੰਦਰ ਰਿਹਾ, ਉਹਦੀ ਕੁੱਟਮਾਰ ਕੀਤੀ। ਇਹ ਲਦੇਨ ਨੇ ਆਪਣੇ ਆਪ ਨੂੰ ਖਵਾਉਂਦਾ। ਉਹ ਬੀਬੀ ਨੇ ਠੀਕ ਕਿਹਾ।
ਵੀ ਜਿਹੜੇ ਤੁਸੀਂ ਆਪਣੇ ਸਪੈਸ਼ਲ ਐਨਕਾਊਂਟਰ ਸਪੈਸ਼ਲ ਲਿਖੇ, ਉਹ ਬੰਦਿਆਂ ਦੇ ਐਨਕਾਊਂਟਰ ਕਰਦੇ ਆ ਕਿ ਗੁੰਡਿਆਂ ਦੇ ਐਨਕਾਊਂਟਰ ਕਰਦੇ ਆ? ਉਹ ਬੀਬੀ ਨੇ ਬਿਲਕੁਲ ਦਰੁਸਤ ਕਿਹਾ। ਮੈਂ ਉਹੋ ਜਿਹਾ ਨਾਨਕ ਸਿੰਘ, ਮੈਂ ਤੇ ਕਹਿੰਦਾ ਨਾਨਕ ਸਿੰਘ ਦੀ ਅੱਜ ਤੁਸੀਂ ਪੂਰੀ ਪ੍ਰਾਪਰਟੀ ਜਿਹੜੀ ਆ ਉਹ ਸੀਬੀਆਈ ਜਾਂਚ ਕਰਾ ਲਓ, ਪਤਾ ਲੱਗ ਜੂ ਕੀ ਕੁਝ ਨਿਕਲਦਾ ਉੱਥੋਂ। ਹੁਣ ਮੂੰਹ ਨਿੱਕਾ ਜਿਹਾ ਕੱਢ ਕੇ ਤੁਰੇ ਫਿਰਦੇ ਨੇ। ਮਨਦੀਪ ਸਿੰਘ ਸਿੱਧੂ ਨੇ ਇਹ ਵੀ ਗੱਲ ਕਹੀ ਸੀ ਕਿਸਾਨਾਂ ਨੂੰ, ਤਕੜੇ ਹੋ ਜਾਓ, ਹੁਣ ਅਸੀਂ ਪਿੱਛੇ ਨਹੀਂ ਹਟਾਂਗੇ ਤੁਹਾਡੇ ਤੋਂ, ਅਸੀਂ ਡਾਂਗ ਵੀ ਫੇਰਾਂਗੇ ਤੇ ਅੰਦਰ ਵੀ ਸੁੱਟਾਂਗੇ ਤੁਹਾਨੂੰ। ਇਹ ਲਦੇਨ ਤੋਂ ਘੱਟ ਕਿੱਥੋਂ ਆ? ਇਹਨੇ ਜੋ ਕਰਨਾ ਕਰ ਲੈ, ਕੋਈ ਗੱਲ ਨਹੀਂ। ਅਗਲੀ ਗੱਲ ਜਿਹੜੀ ਮੈਂ ਕਰਾਂ, ਜਿਹੜੀ ਅੱਜ ਉਹਨਾਂ ਨੂੰ ਸੰਤੁਸ਼ਟੀ ਦੀ ਗੱਲ ਤੁਸੀਂ ਕੀਤੀ, ਬਿਲਕੁਲ ਦਰੁਸਤ ਆ। ਤੁਹਾਨੂੰ ਪਤਾ ਹੋਏਗਾ ਲਖੀਮਪੁਰ ਖੇੜੀ ਦੇ ਜਿਹੜਾ ਕੇਸ ਸੀਗਾ, ਜਿਸ ਤਰੀਕੇ ਨਾਲ ਲੋਕ ਅਦਾਲਤਾਂ ਤੇ ਪੁਲਿਸ ਨੇ ਤੇ ਹਾਈ ਕੋਰਟ ਨੇ ਉਹਨੂੰ ਖੁੱਡੇ ਨਾਲ ਲਾਇਆ ਸੀ, ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਬਕਾਇਦਾ ਤੌਰ ਤੇ ਉੱਥੇ ਜਿਹੜੀ ਸੀ ਜਾਂਚ ਹੋਈ ਸੀਗੀ। ਇਸੇ ਤਰ੍ਹਾਂ ਉਹਨਾਂ ਕਿਹਾ ਸੀ ਜਿੱਥੇ ਅੱਜ ਕਿਹਾ ਜੱਜ ਨੇ, ਸੁਪਰੀਮ ਕੋਰਟ ਨੇ ਕਿਹਾ ਸੀ ਵੀ ਉਹ ਬੰਦਾ ਜਿਹੜਾ ਅਫਸਰ ਉਹ ਤਾਇਨਾਤ ਯੂਪੀ 'ਚ ਹੋਵੇ, ਲੇਕਿਨ ਉਹਦਾ ਇਲਾਕਾ ਯੂਪੀ ਨਾ ਹੋਵੇ, ਉਹ ਸਾਊਥ ਦਾ ਹੋਵੇ ਜਾਂ ਹੋਰ ਕਿਤੋਂ ਦਾ ਹੋਵੇ। ਆਈਜੀ ਲੈਵਲ ਦਾ ਬੰਦਾ ਲਾਇਆ ਸੀ, ਉਹਦੀ ਸਿੱਟ ਬਣਾਈ ਸੀ ਉਹਨਾਂ ਨੇ, ਉਹਦੇ ਤੇ ਨਿਗਰਾਨ ਇੱਕ Punjab and Haryana High Court ਦਾ ਜੱਜ ਲਾਇਆ ਸੀ, ਫੇਰ ਜਾ ਕੇ ਇਨਸਾਫ ਹੋਇਆ ਸੀਗਾ।
ਪਰ ਪੱਟੀ ਸਾਹਿਬ, ਇੱਥੇ ਇੱਕ ਸਵਾਲ ਆ। ਪਹਿਲਾਂ ਇਹ ਕੇਸ ਜਦੋਂ 28 ਤਰੀਕ ਨੂੰ, ਪਹਿਲੀ ਮੈਂ ਕਿਹਾ 26 ਕਿ 28 ਤਰੀਕ ਨੂੰ ਜਦੋਂ ਸੁਣਵਾਈ ਹੋਈ, ਉਦੋਂ ਜਸਟਿਸ ਸੰਦੀਪ ਮੌਡਗਿਲ ਹੋਣਾਂ ਦੀ ਬੈਂਚ ਨੇ ਸੁਣਿਆ ਸੀਗਾ, ਉਹਨਾਂ ਨੇ ਸੁਣਿਆ ਸੀ। ਪਰ ਅੱਜ ਇਹ ਕੇਸ ਜਿਹੜਾ ਤਬਦੀਲ ਕਰ ਦਿੱਤਾ ਗਿਆ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੂੰ।
ਚਲੋ ਜੱਜ ਤੇ ਜੱਜ ਤੋਂ ਕੋਈ ਫਰਕ ਨਹੀਂ ਪੈਂਦਾ ਜੀ, ਲੇਕਿਨ ਉਹਦੀ ਉਸ ਕੇਸ ਦੇ ਵਿੱਚ ਸੁਪਰੀਮ ਕੋਰਟ ਦੀ ਨਿਗਰਾਨੀ ਸੀ ਤੇ ਬਕਾਇਦਾ ਤੌਰ ਤੇ ਇੱਕ ਨਿਗਰਾਨ ਲਾਇਆ ਗਿਆ ਸੀ ਜੱਜ ਉਹਦੇ ਤੇ, ਫਿਰ ਜਾ ਕੇ ਉਹ 'ਚ ਇਨਸਾਫ ਹੋਇਆ ਸੀ, ਥੋੜਾ ਬਹੁਤ ਜਿੰਨਾ ਹੋਣਾ ਸੀਗਾ। ਇੱਥੇ ਵੀ ਚੰਗਾ ਹੁੰਦਾ ਚੰਡੀਗੜ੍ਹ ਦੇ ਸੈਸ਼ਨ ਜੱਜ ਨੂੰ ਨਾਲ ਨਿਗਰਾਨ ਲਾ ਦਿੱਤਾ ਜਾਂਦਾ, ਫਿਰ ਤੂੰ ਨਿਗਰਾਨੀ ਕਰੇਂਗਾ ਨਾਲ ਇਹਦੀ। ਲੇਕਿਨ ਫੇਰ ਵੀ ਮੈਂ ਸੋਚਦਾ ਵੀ ਉਹਨਾਂ ਦਾ ਫੈਸਲਾ ਬਹੁਤ ਵਧੀਆ ਵਾ। ਸੀਬੀਆਈ ਨੂੰ ਕੇਸ ਚੱਲ ਜੇ, ਸਮਝ ਲਓ ਵੀ ਕਈ ਸਾਲ ਖੂਹ ਖਾਤੇ ਪੈ ਗਿਆ। ਭਾਵੇਂ ਹਾਈ ਕੋਰਟ ਕਹਿ ਦਿੰਦੀ ਆ 4 ਮਹੀਨੇ ਚ, 6 ਮਹੀਨੇ ਚ, 8 ਮਹੀਨੇ ਚ ਰਿਪੋਰਟ ਕਰੇ, ਲੇਕਿਨ ਸੀਬੀਆਈ ਸਿੱਧੇ ਸਿੱਧੇ ਸਾਲ ਤੇ ਘੱਟੋ ਘੱਟ ਲਈ ਜਾਂਦੀ ਹੈ ਨਾ।
ਇਹਦੇ 'ਚ ਵੀ 40 ਦਿਨ ਦਾ ਸਮਾਂ ਦਿੱਤਾ ਗਿਆ।
4 ਮਹੀਨੇ ਦਾ।
ਅੱਛਾ, 4।
ਇਸ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਜੱਜ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਇਹ ਗੱਲ ਕਹੀ ਆ।
ਵੀ ਇਹਦੀ ਜਾਂਚ ਜਿਹੜੀ ਆ ਪੰਜਾਬ ਪੁਲਿਸ ਨਹੀਂ ਕਰੇਗੀ, ਇਹਦੀ ਜਾਂਚ ਚੰਡੀਗੜ੍ਹ ਪੁਲਿਸ ਕਰੇਗੀ ਤੇ ਜਿਹੜਾ ਬੰਦਾ ਇੱਥੇ ਡੈਪੂਟੇਸ਼ਨ ਤੇ ਪੰਜਾਬ ਪੁਲਿਸ ਚੋਂ ਆਇਆ ਉਹ ਇਹ 'ਚ ਸ਼ਾਮਲ ਨਹੀਂ ਹੋਏਗਾ। ਜਿਹੜਾ ਦਿੱਲੀ ਤੋਂ ਆਇਆ ਵਾ, ਜਿਹੜਾ ਹਰਿਆਣੇ ਤੋਂ ਆ, ਉਹ ਅਫਸਰ ਸ਼ਾਮਲ ਕੀਤਾ ਜਾਏਗਾ ਇਹਦੇ ਤੇ। ਹੁਣ ਜਿਹੜੀ ਉੱਥੇ ਐਸਐਸਪੀ ਲੱਗੀ ਆ ਕੰਵਰਜੀਤ ਕੌਰ, ਉਹ ਪੰਜਾਬ ਦੀ ਆ। ਜੇ ਉਹਨੂੰ ਲਾ ਦੇਗੋ ਤਾਂ ਫਿਰ ਤੁਹਾਨੂੰ ਪਤਾ ਉਹੀ ਗੱਲ ਹੋਈ ਜੇ ਪੰਜਾਬ ਪੁਲਿਸ ਕਰ ਲਈ ਜਾਂਦੀ ਜਾਂਚ ਕੇ ਇੱਕ ਬਰਾਬਰ। ਵੈਸੇ ਵੀ ਜਦੋਂ ਇਹ ਜਾਂਚ ਚਲੇ ਜਾਂਦੀ ਹੈ ਨਾ, ਕੋਰਟਾਂ ਦੇ ਥਰੂ ਜਾਂਦੀ ਹੈ, ਉਦੋਂ ਥੋੜਾ ਜਿਹਾ ਜਿਹੜੇ ਇਨਕੁਆਇਰੀ ਅਫਸਰ ਵੀ ਡਰਦੇ ਨੇ।
ਹੂੰ
ਉਹ ਕਹਿੰਦੇ ਮਾੜੀ ਜਿਹੀ ਵੀ ਗੱਲ ਕੋਈ ਇੱਧਰ ਉੱਧਰ ਹੋ ਗਈ ਤੇ ਮੁੜ ਕੇ ਅਸੀਂ ਫਸੇ ਫਿਰਾਂਗੇ, ਅਸੀਂ ਕੀ ਲੈਣਾ ਇਸ ਗੱਲ ਚੋਂ। ਉਹ ਫਿਰ ਪੂਰੀ ਜਾਂਚ ਕਰਦੇ ਨੇ। ਅੱਜ ਉਹਨਾਂ ਦੀ ਵਕੀਲ ਨੇ ਵੀ ਤੇ ਬਕਾਇਦਾ ਤੌਰ ਤੇ ਜਸਵਿੰਦਰ ਕੌਰ ਬਾਠ ਨੇ ਵੀ, ਉਹਦੇ ਕੋਲ ਰਸਤਾ ਕੋਈ ਨਹੀਂ ਸੀ ਰਹਿ ਗਿਆ। ਜਸਵਿੰਦਰ ਕੌਰ ਬਾਠ ਕੋਲੇ ਕੋਈ ਰਸਤਾ ਨਹੀਂ ਸੀ ਰਹਿ ਗਿਆ, ਲੇਕਿਨ ਇੱਕ ਗੱਲ ਉਹਨੇ ਬੜੀ ਵਧੀਆ ਕਹੀ ਹੈ
ਹੂੰ
ਵੀ ਜੇ ਸਾਨੂੰ ਹੁਣ ਵੀ ਇਨਸਾਫ ਨਾ ਮਿਲਿਆ ਤੇ ਸਾਡੇ ਤੇ ਰੋਕ ਨਹੀਂ ਲਾਈ ਗਈ ਵੀ ਸੀਬੀਆਈ, ਫਿਰ ਅਸੀਂ ਹਾਇਰ ਕੋਰਟ ਕੋਲ ਜਾ ਕੇ ਤੇ ਸੀਬੀਆਈ ਦੀ ਇਨਕੁਆਇਰੀ ਦਰਜ ਕਰਾ ਸਕੀਏ। ਲੇਕਿਨ ਉਹਨਾਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਆ, ਜਿਹੜਾ ਪੰਜਾਬ ਕੇਡਰ ਬਦਲ ਕੇ ਚੰਡੀਗੜ੍ਹ ਭੇਜ ਦਿੱਤੀ ਗਿਆ, ਉੱਥੇ ਜਿਹੜੇ ਆਈਪੀਐਸ ਅਫਸਰ ਕੋਈ ਲੱਗਾ ਹੋਊਗਾ, ਜਿਹੜਾ ਕੋਈ ਦਿੱਲੀ ਤੋਂ ਆਇਆ ਹੋਊਗਾ, ਕੋਈ ਹੋਰ ਕਿਤੋਂ ਆਇਆ ਹੋਊਗਾ, ਉਹ ਨੂੰ ਜਾਂਚ ਸੌਂਪੀ ਜਾਊਗੀ। ਜਦੋਂ ਉਹਦੇ ਕੋਲ ਜਾਏਗੀ ਫਿਰ ਇਨਸਾਫ ਹੋਏਗਾ। ਇੱਥੋਂ ਤੱਕ ਵੀ ਕਿਹਾ ਗਿਆ ਵੀ ਨਾਨਕ ਸਿੰਘ ਦਾ ਅਸੀਂ ਤਬਾਦਲਾ ਕਰ ਦਿੰਦੇ ਆ ਤੇ ਬੰਦੇ ਡਿਸਮਿਸ ਕਰ ਦਿੰਦੇ ਆ ਤੇ ਤੁਸੀਂ ਆਪਣੀ ਪਟੀਸ਼ਨ ਵਾਪਸ ਲੈ ਲਓ। ਤੇ ਬੀਬੀ ਨੇ ਕਿਹਾ ਨੋ, ਬਿਲਕੁਲ ਨਹੀਂ ਵਾਪਸ ਲਈ ਜਾਊਗੀ, ਸਾਨੂੰ ਨਿਆਂਪਾਲਿਕਾ ਤੇ ਭਰੋਸਾ। ਤੇ ਅੱਜ ਕੱਲ ਨਿਆਂਪਾਲਿਕਾ ਹੀ ਕਰ ਰਹੀ। ਤੁਸੀਂ ਵੇਖੋ ਨਾ, ਜਦੋਂ ਬਲਵਿੰਦਰ ਸਿੰਘ ਸੇਖੋਂ ਨੂੰ ਆਸ਼ੂ ਨੇ ਧਮਕੀ ਦਿੱਤੀ ਸੀ, ਆਪਣੀ ਸਰਕਾਰ 'ਚ ਡਿਸਮਿਸ ਕਰਾਇਆ ਸੀਗਾ, ਉਹਦਾ ਕਸੂਰ ਕੀ ਸੀਗਾ? ਹਾਈ ਕੋਰਟ ਦੇ ਆਦੇਸ਼ਾਂ ਤੇ ਅਗਲਾ ਡੀਐਸਪੀ ਸੀ ਇਨਕੁਆਇਰੀ ਕਰੇ, ਦਬਕੇ ਮਾਰੇ ਜਾ ਰਹੇ। ਅਸੀਂ ਵੇਖਿਆ ਹਾਈ ਕੋਰਟਾਂ ਬਥੇਰੀਆਂ, ਬੜਾ ਕੁਝ ਕੀਤਾ, ਅਸੀਂ ਕੀ ਕੀਤਾ। ਜਦੋਂ ਉਹਨੇ ਨਹੀਂ ਮੰਨੀ ਤੇ ਉਦੋਂ ਉਹਨੂੰ ਡਿਸਮਿਸ ਕਰਾਤਾ। ਮੈਨੂੰ ਇੱਥੇ ਗੱਲ ਇੱਕ ਹੋਰ ਯਾਦ ਆ ਗਈ, ਮੈਂ ਕਰਦੇ ਅੱਜ
ਜੀ।
ਨਿਰੰਜਨ ਸਿੰਘ ਜਿਹੜਾ ਡਿਪਟੀ ਡਾਇਰੈਕਟਰ ਰਿਟਾਇਰ ਹੋਏ ਨੇ ਈਡੀ ਚੋਂ, ਉਹਨਾਂ ਕਿਹਾ ਵੀ 2017 ਤੋਂ ਲੈ ਕੇ 2012 ਤੇ 22 ਤੱਕ ਪੰਜਾਬ ਦੀ ਸਰਕਾਰ ਨਹੀਂ, ਮਾਫੀਆ ਰਾਜ ਸੀ।
ਹੂੰ
ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਆਸ ਲੋਕਾਂ ਦੀ 2002 ਤੋਂ ਲੈ ਕੇ 7 ਤੱਕ ਸੀ, ਉਹ ਬਿਲਕੁਲ ਉਲਟ ਕੰਮ ਹੋਇਆ। ਮਾਫੀਆ ਨੂੰ ਬਕਾਇਦਾ ਤੌਰ ਤੇ ਤਰਜੀਹ ਦਿੱਤੀ ਗਈ, ਉਹਨਾਂ ਦੇ ਆਖੇ ਤੇ ਕੰਮ ਹੁੰਦੇ ਕਿ ਤੁਸੀਂ ਆਖਰ ਤੇ ਵੇਖ ਹੀ ਲਓ ਚੰਨੀ ਦਾ ਕੀ ਅਸਰ ਹੋਇਆ ਸੀ ਬਾਅਦ ਦੇ ਵਿੱਚ। ਮਾਫੀਆ ਦਾ ਰਾਜ ਸੀ ਫਿਰ ਸੀ ਨਾ, ਅਸੀਂ ਫਿਰ ਘੋੜੀਆਂ ਗਾਈ ਜਾਂਦੇ ਉਹਨਾਂ ਦੀਆਂ।
ਇਸ ਕਰਕੇ ਇਹ ਮਾਫੀਆ ਰਾਜ ਅੱਜ ਵੀ ਮਾਫੀਆ ਚੱਲ ਰਿਹਾ ਇੱਥੇ। ਪੰਜਾਬ ਪੁਲਿਸ ਜਦੋਂ ਪੰਜਾਬ 'ਚ ਹਾਲਾਤ ਖਰਾਬ ਹੋਏ ਆ, 1984 ਤੋਂ ਪਹਿਲਾਂ ਜਿਹੜਾ ਐਸਐਸਪੀ ਹੁੰਦਾ ਸੀ ਉਹਦੇ ਦੇ ਉੱਪਰ ਡੀਸੀ ਹੁੰਦਾ ਸੀਗਾ। ਡੀਸੀ ਦੇ ਲਿਖੇ ਹੋਏ ਲਫ਼ਜ਼ ਨੂੰ ਐਸਐਸਪੀ ਦੀ ਜ਼ਰੂਰਤ ਨਹੀਂ ਸੀ ਕਿ ਮੋੜ ਜਾਵੇ। ਜਿਹੜੀ ਸੀਆਰਐਸਐਸਪੀ ਦੀ ਡੀਸੀ ਲਿਖਦਾ ਸੀਗਾ। ਲੇਕਿਨ ਉਸ ਤੋਂ ਬਾਅਦ ਜਦੋਂ ਹਾਲਾਤ ਪੰਜਾਬ ਦੇ ਖਰਾਬ ਹੋਏ ਤੇ ਫਿਰ ਪੁਲਿਸ ਨੇ ਆਪ ਮਨਮਾਨੀਆਂ ਕੀਤੀਆਂ। ਜਿਹੜੀ ਕਾਰਜਪਾਲਿਕਾ ਸੀ ਉਹ ਪੂਰੀ ਤਰ੍ਹਾਂ ਖੁੱਡੇ ਲਾਈਨ ਲਾ ਦਿੱਤੀ ਗਈ ਤੇ ਪੰਜਾਬ ਦੇ ਵਿੱਚ ਪੁਲਿਸ ਰਾਜ ਸਥਾਪਿਤ ਕਰ ਦਿੱਤਾ ਗਿਆ। ਉਹ ਆਦਤਾਂ ਅੱਜ ਵੀ ਨਹੀਂ ਗਈਆਂ ਨਾ ਪੁਲਿਸ ਵਾਲਿਆਂ ਦੀਆਂ। ਅੰਗਰੇਜ਼ ਰਾਜ ਆ, ਅੰਗਰੇਜ਼ ਦੇ ਟਾਈਮ ਤੇ ਇੱਕ ਸਿਪਾਹੀ ਨੂੰ 17 ਰੁਪਏ ਤਨਖਾਹ ਮਿਲਦੀ ਸੀ। ਉਹਦੀ ਪ੍ਰਮੋਸ਼ਨ ਤੇ ਉਹਦੀ ਤਨਖਾਹ ਤਦ ਵੱਧਦੀ ਸੀ ਵੀ ਜੇ ਵੱਧ ਤੋਂ ਵੱਧ ਲੋਕਾਂ ਨੂੰ ਛਿੱਤਰ ਫੇਰਦਾ ਸੀ। ਉਹਦੀ ਦਹਿਸ਼ਤ ਹੁੰਦੀ ਸੀਗੀ ਕਿ ਫਲਾਣਾ ਸਿਪਾਹੀ ਆ ਗਿਆ ਤੇ ਫਲਾਣਾ ਹੌਲਦਾਰ ਆ ਗਿਆ, ਫਲਾਣਾ ਥਾਣੇਦਾਰ ਆ ਗਿਆ। 17 ਰੁਪਏ 'ਚ ਕੰਮ ਕਰਦੇ ਸੀ, ਅੱਜ 70-70 ਹਜ਼ਾਰ ਲੈਣ ਡਿਆ। ਤੇ ਫਿਰ ਆਦਤਾਂ ਵੀ ਉਹੀ ਨੇ ਲੁੱਟ ਮਾਰ ਕਰਨ ਦੀਆਂ ਤੇ ਰਹਿਣ ਸਹਿਣ ਵੀ ਉਹੀ ਹੈ, ਖਾਣਾ ਚੰਗਾ ਤੇ ਬੋਲਣਾ ਮੰਦਾ। ਉਹਨਾਂ ਕੋਲੋਂ ਆਸ ਕੀ ਰੱਖਾਂਗੇ ਅਸੀਂ? ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪੰਜਾਬ ਪੁਲਿਸ ਦੇ ਬਹੁਤ ਸਾਰੇ ਅਫਸਰ ਨੇ ਬਹੁਤ ਚੰਗੇ ਹੈਗੇ ਨੇ, ਜਿਨ੍ਹਾਂ ਦੀ ਕੋਸ਼ਿਸ਼ ਹੁੰਦੀ ਲੋਕਾਂ ਨੂੰ ਅਸੀਂ ਇਨਸਾਫ ਦੇਣ ਵਾਸਤੇ ਬੈਠੇ, ਉਹਨਾਂ ਦੀ ਧਿਆਨ ਨਾਲ ਗੱਲ ਸੁਣੀਏ। ਬਾਕੀਆਂ ਨੂੰ ਵੀ ਕਹਿੰਦੇ ਓਏ ਤੁਹਾਨੂੰ ਰੱਬ ਨੇ ਰੁਜ਼ਗਾਰ ਦਿੱਤਾ ਵਾ, ਕੁਰਸੀ ਦਿੱਤੀ ਹੈ, ਸੁਣੋ ਲੋਕਾਂ ਦੀ ਗੱਲ। ਤੁਸੀਂ ਕੁਰਸੀ ਤੇ ਬਹਿ ਕੇ ਰੱਬ ਬਣ ਕੇ ਫੈਸਲੇ ਕਰਦੇ ਹੋ, ਸਹੀ ਕਰੋ ਫੈਸਲੇ ਲੋਕਾਂ ਦੇ। ਹੈਗੇ ਨੇ ਬੰਦੇ ਇਮਾਨਦਾਰੀ ਦਾ ਕੰਮ ਕਰਨ ਵਾਲੇ ਵੀ ਹੈਗੇ ਨੇ। ਡੀਜੀਪੀ ਗੌਰਵ ਯਾਦਵ ਅੰਮ੍ਰਿਤਸਰ ਦੇ ਏਐਸਪੀ ਹੁੰਦਾ ਸੀ। ਆਈਪੀਐਸ ਅਫਸਰ ਹੋਣ ਦੇ ਬਾਵਜੂਦ ਵੀ ਸਭ ਤੋਂ ਸਿੰਪਲ ਜਿਹੇ ਵਿਅਕਤੀ ਸੀ ਤੇ ਇਹ ਡੀਜੀਪੀ ਗੌਰਵ ਯਾਦਵ ਹੁੰਦਾ ਸੀ। ਜਿਹਨੇ ਜਾਣਾ ਉਹਦੀ ਧਿਆਨ ਨਾਲ ਗੱਲ ਸੁਣਨੀ, ਉਹਨੂੰ ਇਨਸਾਫ ਦੇਣਾ, ਇਹ ਬੜੀ ਵੱਡੀ ਗੱਲ ਸੀਗੀ। ਹੁਣ ਜਿਹੜੀ ਜਿਸ ਤਰੀਕੇ ਨਾਲ ਚੰਡੀਗੜ੍ਹ ਪੁਲਿਸ ਨੂੰ ਇਹ ਜਾਂਚ ਹੋਈ ਹੈ ਤੇ 4 ਮਹੀਨਿਆਂ 'ਚ ਰਿਪੋਰਟ ਕਰਨੀ ਉਹਨੇ ਵੀ 4 ਮਹੀਨਿਆਂ ਦੇ ਵਿੱਚ ਉਹਨਾਂ ਨੇ ਆਪਣੀ ਰਿਪੋਰਟ ਤਿਆਰ ਕਰਕੇ ਹਾਈ ਕੋਰਟ ਸੌਂਪਣੀ ਹੈ। ਤੇ ਜਿਹੜੀਆਂ ਕਰਤੂਤਾਂ ਉਹਨਾਂ ਘੋਲੀਆਂ ਨੇ ਪੁਲਿਸ ਵਾਲੇ ਨੇ, ਕਿਹਦੇ ਸਾਹਮਣੇ ਨਹੀਂ ਹੈਗੀਆਂ, ਸਾਰੀਆਂ ਵੀਡੀਓ ਬਣੀਆਂ ਨੇ ਕੁੱਟਮਾਰ ਦੀਆਂ, ਸਿਰ ਪਾੜੇ ਨੇ ਤੁਸੀਂ ਉੱਥੇ। ਆਦਰਸ਼ ਕੁਮਾਰ ਨਾਂ ਦਾ ਇੱਕ ਜੱਜ ਹੁੰਦਾ ਸੀ, ਉਹ ਫਰਜ਼ ਕੀਤਾ ਚੰਡੀਗੜ੍ਹ ਤੋਂ ਅੰਮ੍ਰਿਤਸਰ ਆ ਰਿਹਾ, ਰਸਤੇ 'ਚ ਉਹਨੇ ਪਤਾ ਨਹੀਂ ਕਿਹੜੇ ਥਾਣੇ 'ਚ ਵੜ ਜਾਣਾ, ਥਾਣਾ ਉਹਨੇ ਆਪ ਪੂਰਾ ਚੈੱਕ ਕਰਨਾ, ਨਾਲ ਗਨਮੈਨ ਦੇ ਨਾਲ ਹੁੰਦੇ ਹੀ ਹੈ, ਜੱਜ ਸਾਹਿਬ ਆਏ ਨੇ ਜੀ। ਜੇ ਉੱਥੇ 76 ਰੁਪਇਆ ਮਿਲ ਗਿਆ ਤੇ ਉਹਦੀ ਪੇਸ਼ੀ ਹੋ ਜਾਂਦੀ ਸੀ SHO ਦੀ ਵੀ ਇਹਨੂੰ ਬੁਲਾਓ ਹਾਈ ਕੋਰਟ, ਇਹ ਦੱਸੇ ਵੀ ਛਿੱਤਰ ਇੱਥੇ ਕਿਉਂ ਪਿਆ। ਉਦੋਂ ਪੁਲਿਸ ਵਾਲੇ ਛਿੱਤਰ ਵੀ ਬਕਾਇਦਾ ਤੌਰ ਤੇ ਲੁਕਾ ਕੇ ਰੱਖਦੇ ਸੀ ਵੀ ਜੇ ਦਰਸ਼ ਕੁਮਾਰ ਆ ਗਿਆ ਤੇ ਜਵਾਬ ਦੇਣਾ ਔਖਾ ਹੋ ਜਾਊਗਾ। ਉਹ ਸੁਪਰੀਮ ਕੋਰਟ ਜਾ ਕੇ ਰਿਟਾਇਰ ਹੋਇਆ ਜੱਜ। ਉਹਨਾਂ ਨੂੰ ਸਵਾਲ ਹੀ ਪੁੱਛਿਆ ਸੀ ਮੈਂ, ਤੇ ਉਹਨਾਂ ਦਾ ਇੱਕੋ ਹੀ ਸੀ ਵੀ ਜਿਹੜਾ ਸਜ਼ਾ ਦੇਣਾ ਉਹ ਨਿਆਂਪਾਲਿਕਾ ਦਾ ਕੰਮ ਆ, ਪੁਲਿਸ ਦਾ ਨਹੀਂ। ਪੁਲਿਸ ਦਾ ਕੰਮ ਬੰਦਾ ਫੜ ਕੇ ਅੰਦਰ ਕਰ ਦਿਓ, ਉਹਦੇ ਧਾਰਾ ਜਿਹੜੀ ਲੱਗਦੀ ਲਾ ਦਿਓ ਤੁਸੀਂ। 1970 ਤੋਂ ਪਹਿਲਾਂ ਜਿਹੜਾ ਬੰਦਾ ਫੜ ਕੇ ਲਿਆਂਦਾ ਜਾਂਦਾ ਸੀ ਥਾਣੇ ਲਿਆ ਕੇ ਉਹਨੂੰ ਚਪੇੜ ਤੱਕ ਨਹੀਂ ਸੀ ਮਾਰੀ ਜਾਂਦੀ। ਜੇ ਚਪੇੜ ਮਾਰਤੀ ਆ, ਉਹਨੇ ਸ਼ਿਕਾਇਤ ਕਰਤੀ ਆ ਤੇ ਉਹਦੀਆਂ ਲੀਕਾਂ ਨਿਕਲ ਜਾਂਦੀਆਂ ਸੀ ਸਮਝੌਤਾ ਕਰਨ ਵਾਸਤੇ। ਇਹ ਹਾਲਾਤ ਸੀਗੇ। ਤੇ 1970 ਜਦੋਂ ਸਰਕਾਰ ਬਣਦੀ ਬਾਦਲ ਸਾਹਿਬ ਦੀ ਤੇ ਨਕਸਲਾਈਟ ਮੂਵਮੈਂਟ ਹੁੰਦੀ ਆ ਤੇ ਸੀਆਈਏ ਸਟਾਫ ਉਦੋਂ ਬਣਦੇ ਨੇ, ਇੰਟਰੋਗੇਸ਼ਨ ਸੈਂਟਰ ਉਦੋਂ ਬਣਦੇ ਨੇ, ਬਣਦੇ ਵੀ ਆਬਾਦੀ ਚੋਂ ਬਾਹਰ ਬਣਦੇ ਜਿਹਦੇ ਕਿਸੇ ਚੀਕ ਨਾ ਸੁਣਾਈ ਦੇਵੇ। ਪੁੱਠੇ ਲੋਕ ਟੰਗੇ ਜਾਂਦੇ ਸੀਗੇ, ਮਾਰੇ ਜਾਂਦੇ ਸੀਗੇ, ਕਿਹੜਾ ਕੰਮ ਨਹੀਂ ਕੀਤਾ ਜਾਂਦਾ ਸੀਗਾ। ਇਹਨਾਂ ਭਰਾਵਾਂ ਦੀ, ਅਕਾਲੀ ਭਰਾਵਾਂ ਦੀ ਇਹ ਦੇਣ ਹੈਗੀ ਸਾਨੂੰ। ਇਸ
ਅੱਛਾ ਪੱਟੀ ਸਾਹਿਬ, ਇੱਕ ਇਹਦੇ ਨਾਲ ਹੀ ਤੁਸੀਂ ਗੱਲ ਅਕਾਲੀ ਦਲ ਦੀ ਕਰ ਲਈ, ਇਹਦੇ ਨਾਲ ਹੀ ਇੱਕ ਗੱਲ ਹੋਰ ਮੈਂ ਤੁਹਾਨੂੰ ਅਕਾਲੀ ਦਲ ਤੋਂ ਮੈਨੂੰ ਯਾਦ ਆ ਗਿਆ ਵੀ ਕੁਝ ਸਿੰਘ ਸਭਾਵਾਂ ਜਿਹੜੀਆਂ ਨੇ ਨਾ, ਉਹ ਹੁਣ ਪੰਜ ਮੈਂਬਰੀ ਕਮੇਟੀ ਦਾ ਵਿਰੋਧ ਵੀ ਕਰ ਰਹੀਆਂ ਨੇ। ਜਿੱਦਾਂ ਆਪਾਂ ਗੈਰ ਰਸਮੀ ਤੌਰ ਤੇ ਗੱਲ ਕਰ ਰਹੇ ਸੀ, ਉਹ ਕਿਹਦੀ ਸ਼ਹਿ ਤੇ ਕਰ ਰਹੀਆਂ ਬਿਹਤਰ ਜਾਣਦੇ ਆ। ਤੇ ਨਾਲ ਹੀ ਕੁਝ ਅਕਾਲੀ ਦਲ ਹੁਣ ਇਹ ਸਾਬਤ ਕਰਨ ਤੇ ਲੱਗੇ ਹੋਏ ਆ ਵੀ ਅਸਲੀ ਅਕਾਲੀ ਦਲ ਤੇ ਅਸੀਂ ਆ, ਪੰਜ ਮੈਂਬਰੀ ਕਮੇਟੀ ਨੇ ਤੇ ਐਵੇਂ ਪਰਚੀ ਤੇ ਲਿਖਾ ਲਿਆ ਅਕਾਲੀ ਦਲ।
ਵੇਖੋ, ਉਹ ਜੋ ਮਰਜ਼ੀ ਕਰਨ, ਪੰਜਾਬ ਦੇ ਲੋਕ ਤੇ ਵਿਸ਼ੇਸ਼ ਕਰਕੇ ਸਿੱਖ ਇਹ ਜਜ਼ਬਾਤੀ ਵੀ ਬਹੁਤ ਨੇ ਤੇ ਸਿਆਣੇ ਵੀ ਬਹੁਤ ਨੇ ਤੇ ਜਾਗਰੂਕ ਵੀ ਬਹੁਤ ਨੇ, ਸਾਰੀ ਗੱਲਾਂ ਵਿੱਚ ਹੈਗੀਆਂ ਨੇ। ਇੱਕ ਕਾਂਗਰਸੀ ਆਗੂ ਇੱਕ ਪਿੰਡ ਦੇ ਲਾਗੋਂ ਦੀ ਲੰਘਦਾ, ਵੇਖਦਾ ਜੀ ਪੰਜ ਚਾਰ ਘਰ ਜਿਹੜੇ ਸਿੱਖਾਂ ਦੇ ਹੈਗੇ ਤੇ ਮੈਂ ਉਹਨਾਂ ਨੂੰ ਕਹਾਂ ਇਹ ਵੋਟ ਸਾਡੇ ਕਾਂਗਰਸੀ ਉਮੀਦਵਾਰ ਨੂੰ ਪਾ ਦਿਓ। ਜਦੋਂ ਉੱਥੇ ਜਾਂਦਾ ਤੇ ਘਰ ਦੇ ਬਾਹਰ ਇੱਕ ਮੰਜਾ ਡਾਹ ਕੇ ਬੈਠਾ ਬਜ਼ੁਰਗ, ਦਾੜ੍ਹੀ ਉਹਦੀ ਕੱਟੀ ਆ। ਕਹਿੰਦਾ ਬਜ਼ੁਰਗੋ ਕੀ ਹਾਲ ਚਾਲ? ਕਹਿੰਦਾ ਠੀਕ ਹੈ। ਕਿੱਥੋਂ ਆਏ ਜੀ ਵੋਟਾਂ ਵਾਲੇ? ਕਹਿੰਦੇ ਚਾਹ ਪੀਣੀ ਆ, ਜਲ ਛਕਣਾ ਕਿ ਦੁੱਧ ਸਮੁੰਦਰ ਛਕਣਾ, ਤੇ ਜੇ ਪ੍ਰਸ਼ਾਦਾ ਛਕਣਾ ਪ੍ਰਸ਼ਾਦਾ ਵੀ ਤਿਆਰ ਕਰ ਦਿੰਦਾ। ਕਹਿੰਦਾ ਜੀ ਮੈਂ ਤਾਂ ਲੰਘਣ ਡਿਆ ਸੀ ਤੇ ਮੈਂ ਸੋਚਿਆ ਵੀ ਇੱਥੇ ਵੀ ਸਿੱਖਾਂ ਦੇ ਘਰ, ਮੈਂ ਕਹਿ ਤੇ ਵੀ ਵੋਟ ਸਾਨੂੰ ਪਾ ਦਿਓ, ਤੁਸੀਂ ਸਾਡੇ ਉਮੀਦਵਾਰ ਨੂੰ ਪਾ ਦਿਓ। ਕਹਿੰਦਾ ਨਹੀਂ ਵੋਟ ਨਹੀਂ, ਵੋਟ ਪੰਥ ਦੀ, ਵੋਟ ਪੰਥ ਨੂੰ ਜਾਊਗੀ ਸਾਡੀ, ਜਿੰਨੀਆਂ ਵੀ ਹੈਗੀਆਂ ਵੋਟਾਂ ਸਾਡੀਆਂ।
ਅੱਗੋਂ ਕੀ ਕਹਿੰਦਾ? ਕਹਿੰਦਾ ਬਜ਼ੁਰਗੋ ਮੈਨੂੰ ਇਹ ਗੱਲ ਦੱਸੋ, ਦਾੜ੍ਹੀ ਤੁਹਾਡੀ ਕੱਟੀ ਹੈ, ਤੁਸੀਂ ਪੰਥ ਕਿੱਥੋਂ ਹੋ ਗਏ? ਕਹਿੰਦਾ ਚਲੋ ਦਾੜ੍ਹੀ ਮੇਰੀ ਤੇ ਕੱਟੀ, ਹੁਣ ਪੰਥ ਦੀ ਕੱਟਣੀ ਅਸੀਂ, ਭਾਵੇਂ ਦਾੜ੍ਹੀ ਕੱਟੀ ਵੋਟ ਪੰਥ ਨੂੰ ਪੈਣੀ। ਤੇ ਅਕਾਲੀ ਦਲ ਜੋ ਮਰਜ਼ੀ ਕਹੀ ਜਾਣ, ਲੋਕਾਂ ਨੂੰ ਪਤਾ ਹੁਣ ਅਸਲੀ ਕੌਣ ਤੇ ਨਕਲੀ ਕੌਣ, ਕਿਹਨਾਂ ਨੇ ਲੋਕਾਂ ਦੇ ਤਸ਼ੱਦਦ ਕੀਤੇ ਤੇ ਕਿਹਨਾਂ ਦੇ ਸਮੇਂ ਤੇ ਬੇਅਦਬੀਆਂ ਤੇ ਬੇਅਦਬੀਆਂ ਤੋਂ ਜੋ ਕੁਝ ਕਰਤੂਤਾਂ ਘੋਲੀਆਂ ਨੇ ਉਹ ਸਭ ਨੂੰ ਪਤਾ। ਅੱਜ ਦੀ ਡੇਟ ਦੇ ਵਿੱਚ ਬਾਦਲ ਦਲ ਦੇ ਨਾਲ ਇਹੋ ਜਿਹੇ ਕਲਾਕਾਰ ਬੰਦੇ ਲੱਗੇ ਆ ਜਿਹੜੇ ਕੋਈ ਨਾ ਕੋਈ ਘੁੰਤਰਾ ਕੱਢ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕਰਦੇ, ਤੇ ਉਹ ਵੀ ਅੱਗੋਂ ਹੰਢੇ ਵਰਤੇ ਨੇ, ਉਹਨਾਂ ਵੀ ਇਹਨਾਂ ਦਾ ਜੂਠਾ ਖਾਧਾ, ਇੱਕੇ ਥਾਲੀ 'ਚ ਖਾਂਦੇ ਰਹੇ ਪਹਿਲਾਂ, ਇਹ ਬਾਹਰੋਂ ਨਹੀਂ ਆਏ। ਉਹ ਪਹਿਲਾਂ ਪਰਚੀ ਛਪਾਈ ਉਹਨਾਂ ਨੇ ਅਕਾਲੀ ਦਲ 1920। ਇਹਨਾਂ ਨੇ ਇਤਰਾਜ਼ ਕੀਤਾ, ਇਹ ਕੌਣ ਹੁੰਦੇ ਸ਼੍ਰੋਮਣੀ ਅਕਾਲੀ ਦਲ ਸਾਡੇ ਕੋਲ ਤੱਕੜੀ, ਸਾਡੇ ਕੋਲ ਕੌਣ ਹੁੰਦੇ ਛਾਪਣ ਵਾਲੇ? ਫਿਰ ਇਹਨਾਂ ਨੇ ਇਤਰਾਜ਼ ਕੀਤਾ, ਜੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਖਾਤਾ ਖੁਲਾਇਆ ਅਸੀਂ ਕੋਰਟ ਕੇਸ ਕਰਾਂਗੇ। ਅਗਲਾ ਖਾਤਾ ਹੀ ਨਹੀਂ ਖੁਲਾਇਆ ਨੇ, ਪਰਚੀ ਦੀ ਪੈਸੇ ਫ੍ਰੀ ਹੈ, ਪਰਚੀ ਕੱਟਾਂਗੇ ਅਸੀਂ। ਪੈ ਗਏ ਨਾ ਠੰਡੇ। ਅੱਜ ਦੀ ਡੇਟ ਵਿੱਚ ਅਸੀਂ ਸਿੰਘ ਸਭਾਵਾਂ ਦੀ ਗੱਲ ਕੀਤੀ ਹੈ, ਇਹਨਾਂ ਨੇ ਕੁਝ 2-4 ਸਿੰਘ ਸਭਾਵਾਂ ਤੋਂ ਬਕਾਇਦਾ ਤੌਰ ਤੇ ਲਿਖਵਾ ਕੇ ਭੇਜਤਾ ਲੈਟਰ ਇੱਕ ਜਥੇਦਾਰ ਅਕਾਲ ਤਖਤ ਨੂੰ, ਵੇਖੋ ਜੀ ਇਹ ਪੰਜ ਮੈਂਬਰੀ ਕਮੇਟੀ ਨੂੰ ਉੱਤੇ ਅਕਾਲ ਤਖਤ ਲਿਖਣ ਦਾ ਕੀ ਅਧਿਕਾਰ? ਕੀ ਲਿਖਿਆ ਹੈ? ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਗਲਤ ਇਹਦੇ 'ਚ ਕੀ ਹੈ? ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਇਹ ਲਿਖਣਾ ਗਲਤ ਹੈ ਤੇ ਭਾਜੀ ਤੁਹਾਡੀ ਪਰਚੀ ਦੇ ਵੀ ਖੰਡੇ ਛਪੇ, ਫਿਰ ਖੰਡਾ ਤੁਸੀਂ ਵੀ ਛਾਪ ਸਕਦੇ ਹੋ, ਤਾਂ ਆਪਣਾ ਵੀ ਜਵਾਬ ਦੇ ਦਿਓ। ਅਗਲੀ ਗੱਲ, ਅਕਾਲੀ ਦਲ ਬਣਿਆ ਕਿੱਥੋਂ ਸੀ? ਅਕਾਲ ਤੋਂ। ਅਕਾਲ ਤਖਤ ਤੋਂ ਬਣਿਆ ਸੀ 1920 ਦੇ ਵਿੱਚ। ਪਹਿਲਾ ਨਾਂ ਇਹਦਾ ਅਕਾਲੀ ਦਲ ਸੀਗਾ, ਸਿਰਫ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਇਹਦਾ ਨਾਂ 29 ਮਾਰਚ 1922 ਨੂੰ ਲਾਇਆ ਗਿਆ ਸੀ। ਪਹਿਲਾਂ ਨਿਰਾ ਅਕਾਲੀ ਦਲ ਸੀਗਾ ਵੀ ਅਕਾਲ ਤੋਂ ਬਣਿਆ, ਅਕਾਲ ਤਖਤ ਤੋਂ ਬਣਿਆ, ਇਸ ਕਰਕੇ ਅਕਾਲੀ ਦਲ ਲਿਖਿਆ ਸੀਗਾ। ਜੇ ਅਕਾਲ ਤਖਤ ਤੋਂ ਬਣਿਆ ਅਕਾਲ ਲਿਖ ਦਿੱਤਾ ਤੇ ਫਿਰ ਗੁਨਾਹ ਕੀ ਕਰਤਾ? ਸਿਰਫ ਇਹੋ ਹੀ ਹੈ ਵੀ ਤੁਸੀਂ ਕੋਈ ਨਾ ਕੋਈ ਢੁੱਚਲ ਡਾਹੁਣੀ ਆ ਜਿਹੜੀ ਉਹਨਾਂ ਦੀ ਭਰਤੀ ਕੀਤੀ ਜਿਹੜੀ ਉਹ 'ਚ ਅੜਚਣ ਪਾਉਣੀ ਆ। ਤੁਹਾਡਾ ਹੋਰ ਕੋਈ ਨਕਾਤੀ ਪ੍ਰੋਗਰਾਮ ਨਹੀਂ ਹੈਗਾ, ਇੱਕ ਨਕਾਤੀ ਪ੍ਰੋਗਰਾਮ ਰੋਕਣਾ ਕਿਵੇਂ ਇਹਨਾਂ ਨੂੰ। ਤੇ ਉਹਦੇ ਜਵਾਬ ਦੇ ਵਿੱਚ ਜਥੇਦਾਰ ਅਕਾਲ ਤਖਤ ਨੇ ਕੀ ਕਿਹਾ ਅੱਜ? ਉਹ ਕਹਿੰਦਾ ਉਹ ਵੀ ਆਪਣੇ ਆ ਤੇ ਉਹ ਵੀ ਆਪਣੇ।
ਜੇ 12 ਮਿਸਲਾਂ ਇਕੱਠੀਆਂ ਹੋ ਜਾਂਦੀਆਂ, ਇਹ ਦੋ ਨਹੀਂ ਇਕੱਠੇ ਹੋ ਸਕਦੇ। ਇਸ ਕਰਕੇ ਸਾਨੂੰ ਇਹਦੇ ਤੇ ਕੋਈ ਇਤਰਾਜ਼ ਨਹੀਂ ਹੈਗਾ, ਕੋਈ ਗੱਲ ਨਹੀਂ ਲਿਖਿਆ ਤੇ। ਲੇਕਿਨ ਉਹਨਾਂ ਦੇ 2 ਦਸੰਬਰ ਦੇ ਹੁਕਮਨਾਮੇ ਜੋ ਜਾਰੀ ਹੋਏ ਆ, ਉਹਨਾਂ ਵਿੱਚ ਕਿਸੇ ਪ੍ਰਕਾਰ ਦੀ ਤਬਦੀਲੀ ਨਹੀਂ ਕੀਤੀ ਜਾਊਗੀ। ਅੱਜ ਫਿਰ ਭਾਈ ਕੁਲਦੀਪ ਸਿੰਘ ਗੜਗੱਜ ਦੇ ਬਿਆਨ ਨੇ।
ਪਰ ਪੱਟੀ ਸਾਹਿਬ, ਇਹਦੇ ਨਾਲ ਹੀ ਜਿਹੜੇ ਸਿਮਰਨਜੀਤ ਸਿੰਘ ਮਾਨ ਆ, ਸਰਪ੍ਰਸਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਇਹ ਗੱਲ ਕਹਿੰਦੇ ਆ ਵੀ ਅਕਾਲੀ ਦਲ ਕਹਿੰਦੇ ਅਸਲੀ ਤੇ ਅਸੀਂ ਆ।
ਬਿਲਕੁਲ ਠੀਕ ਕਹਿੰਦੇ ਜੀ। ਇਹ ਪਹਿਲਾਂ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਮਾਨ। 1994 ਦੇ ਵਿੱਚ ਜਿਸ ਤਰ੍ਹਾਂ ਸਾਡਾ ਆਨੰਦਪੁਰ ਦਾ ਮਤਾ ਨਾ, ਇਸੇ ਤਰ੍ਹਾਂ ਇੱਕ ਐਲਾਨਨਾਮਾ ਲਿਖਿਆ ਗਿਆ ਸੀ। ਜਥੇਦਾਰ ਟੌਹੜਾ ਨੇ ਲਿਖਣ ਵਾਲੇ ਨੂੰ ਇਹ ਗੱਲ ਕਹੀ ਸੀਗੀ, ਪੰਜਾਬੀ ਟ੍ਰਿਬਿਊਨ ਅਖਬਾਰ ਦਾ ਐਡੀਟਰ ਸੀ ਲਿਖਣ ਵਾਲਾ, ਮੈਂ ਨਾਂ ਨਹੀਂ ਲੈਣਾ ਉਹਦਾ, ਉਦੋਂ ਸਾਬਕਾ ਚੁੱਕਾ ਸੀਗਾ। ਉਹਨੇ ਆਪਣੇ ਦੋ ਸਾਥੀ ਨਾਲ ਰਲ ਕੇ ਉਹ ਲਿਆ ਸੀ ਤੇ ਜਥੇਦਾਰ ਨੇ ਕਿਹਾ ਸੀ ਇਹਦੇ ਵਿੱਚ ਖਾਲਿਸਤਾਨ ਦਾ ਨਾਂ ਨਹੀਂ ਹੋਣਾ ਚਾਹੀਦਾ, ਕਿ ਭਾ ਜ਼ਰੂਰ ਮਾਰਦਾ ਵੀ ਏਦਾਂ ਦੀ ਹੈ। ਅਕਾਲ ਤਖਤ ਤੇ ਏਕਤਾ ਦੀ ਗੱਲ ਚੱਲੀ ਸੀ। 8 ਅਕਾਲੀ ਦਲਾਂ ਦੇ ਪ੍ਰਧਾਨਾਂ ਨੇ ਅਸਤੀਫੇ ਦੇ ਕੇ ਏਕਤਾ ਦੀ ਬੁਨਿਆਦ ਰੱਖਤੀ ਸੀ। ਅਕਾਲ ਤਖਤ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਂ ਦਿੱਤਾ ਗਿਆ ਸੀ। ਐਲਾਨਨਾਮਾ ਜਿਹੜਾ ਐਲਾਨਿਆ ਗਿਆ ਸੀਗਾ। ਲੇਕਿਨ ਇਹਨਾਂ ਦੇ ਵਿੱਚ ਇੱਕ ਬੰਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਆਪਣਾ ਅਸਤੀਫਾ ਦੇਣ ਤੋਂ ਇਨਕਾਰ ਕਰਤਾ ਸੀ ਵੀ ਬਾਦਲ ਤੋਂ ਮੈਂ ਅਸਤੀਫਾ ਨਹੀਂ ਦੇਊਂ, ਮੇਰੀਆਂ ਮਜਬੂਰੀਆਂ ਨੇ ਕੋਈ। ਮੁੜ ਕੇ ਟੌਹੜੇ ਦਾ ਤੇ ਬਾਦਲ ਦਾ ਸਮਝੌਤਾ ਹੋ ਜਾਂਦਾ ਤੇ ਫਿਰ ਉਹ ਖੂਹ ਖਾਤੇ ਪੈ ਜਾਂਦੀ ਹੈ। ਤੇ ਜਿਹੜਾ ਅਕਾਲ ਤਖਤ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਾਇਆ ਗਿਆ ਸੀਗਾ, ਤੇ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਫਿਰ ਨਾਂ ਉਹਦਾ ਜਿਹੜਾ ਸੀ ਮਾਨ ਕੱਟ ਕੇ ਤੇ ਅੰਮ੍ਰਿਤਸਰ ਕਰ ਲਿਆ ਕਿ ਅਸਲੀ ਅਕਾਲੀ ਦਲ ਸਾਡਾ। ਉਹਨੇ ਠੀਕ ਕਿਹਾ ਆਪਣੇ ਲੈਵਲ ਉੱਤੇ, ਉਹਦੀ ਵਿਧੀ ਉਹ ਬਿਲਕੁਲ ਠੀਕ ਆਪਣੇ ਲੈਵਲ ਤੇ ਉਹ। ਲੇਕਿਨ ਮਾਨਤਾ ਕਿਹਨੂੰ ਮਿਲਦੀ ਆ? ਮਾਨਤਾ ਮਾਨ ਸਾਹਿਬ ਤੁਹਾਨੂੰ ਤੇ ਮਿਲੀ ਨਹੀਂ ਅਜੇ ਤੱਕ। ਕਿਉਂ? ਖਾਲਿਸਤਾਨ ਦੇ ਏਜੰਡੇ ਤੇ ਲੋਕਾਂ ਦੇ ਛਿੱਤਰ ਬੜੇ ਖਾਧੇ ਸਰਕਾਰ ਨੇ। ਲੀਡਰ ਕਿਸੇ ਨੇ ਬਾਤ ਨਹੀਂ ਪੁੱਛੀ। ਕੋਈ ਲੀਡਰ ਕਹੇ ਵੀ ਫਲਾਣਾ ਮੁੰਡਾ ਫੜਿਆ ਸੀ, ਛਡਾ ਕੇ ਆਇਆ। ਕੋਈ ਕਹੇ ਜੀ ਫਲਾਣੇ ਦੀ ਮੈਂ ਇਨਕੁਆਇਰੀ ਕਰਾਈ ਸੀਗੀ। ਤੇ ਜਿਹੜੇ ਬਾਦਲ ਦਲ ਵਾਲੇ ਸੀਗੇ, ਆਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮੁੰਡੇ ਸ਼ਹੀਦ ਹੋ ਜਾਂਦੇ ਸੀ ਉਹਨਾਂ ਦੇ ਘਰਾਂ ਜਾ ਕੇ ਦਿਨ ਜਾ ਕੇ ਭੋਗਾਂ ਤੇ ਜਾਂਦੇ ਸੀ ਤੇ ਜਾ ਕੇ ਅਨਾਉਂਸ ਕੀ ਕਰਦੇ ਸੀਗੇ, ਸਾਡੀ ਸਰਕਾਰ ਬਣੀ ਤੇ ਅਸੀਂ ਇੱਕ ਟਰੁੱਥ ਕਮਿਸ਼ਨ ਬਣਾ ਕੇ ਇਹਦੀ ਇਨਕੁਆਇਰੀ ਕਰਾਵਾਂਗੇ ਤੇ ਦੋਸ਼ੀਆਂ ਨੂੰ ਅਸੀਂ ਬਕਾਇਦਾ ਤੌਰ ਤੇ ਕਟਹਿਰੇ 'ਚ ਖੜਾ ਕਰਾਂਗੇ।
ਪੁਲਿਸ ਘਬਰਾ ਗਈ। ਇਹ ਸੈਣੀ ਹੋਰੀ ਆਲਮ ਹੋਰੀ ਇਕੱਠੇ ਹੋ ਗਏ। ਇਹਨਾਂ ਦੀ ਮੀਟਿੰਗ ਜਲੰਧਰ ਦੀ ਅਖਬਾਰ, ਜਲੰਧਰ ਤੋਂ ਛਪਦੀ ਇੱਕ ਪੰਥਕ ਅਖਬਾਰ ਦਾ ਐਡੀਟਰ ਜਿਹੜਾ ਉਹ ਮੁਲਾਕਾਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਕਰਾਉਂਦਾ। ਮੀਟਿੰਗ ਪੀਏਪੀ ਕੰਪਲੈਕਸ ਜਲੰਧਰ 'ਚ ਹੁੰਦੀ ਤੇ ਬਾਦਲ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਬਣਾ ਦਿਓ। ਕਹਿੰਦੇ ਕਿਉਂ ਤੁਹਾਡੀ ਸਰਕਾਰ ਬਣ ਦਿਆਂਗੇ ਅਸੀਂ? ਤੁਸੀਂ ਤੇ ਇਹ ਗੱਲ ਕਰਨ ਡਏ ਹੋ ਵੀ ਜਿਨ੍ਹਾਂ ਨੇ ਇਹੋ ਜਿਹੇ ਮੁਕਾਬਲੇ ਕੀਤੇ ਅਸੀਂ ਅੰਦਰ ਜੇਲ੍ਹਾਂ ਸੁੱਟਾਂਗੇ। ਕਹਿੰਦਾ ਕੌਣ ਕਹਿੰਦਾ? ਕਹਿੰਦਾ ਤੁਸੀਂ ਕਹਿੰਦੇ ਹੋ। ਕਹਿੰਦਾ ਮੈਂ ਜੋ ਕਹਿੰਦਾ ਛੱਡੋ ਤੁਸੀਂ, ਕੁਛ ਨਹੀਂ ਹੋਏਗਾ। ਤੁਹਾਡੀ ਕੋਈ ਮੰਗ ਦੱਸੋ ਤੁਸੀਂ। ਉਹ ਕਹਿੰਦੇ ਜਿਹੜੇ ਇਹ ਕੇਸ ਹੋ ਜਾਂਦੇ ਨੇ ਹਾਈ ਕੋਰਟ ਦੇ ਵਿੱਚ, ਇਹ ਪੈਸੇ ਸਾਡੇ ਮੁਲਾਜ਼ਮ ਨੂੰ ਆਪਣੀ ਜੇਬ ਚੋਂ ਖਰਚਣੇ ਪੈਂਦੇ ਆ। ਅਸੀਂ ਕਹਿੰਦੇ ਸਰਕਾਰ ਦੇ ਖਾਤੇ 'ਚ। ਕਹਿੰਦੇ ਹੋ ਗਿਆ ਜੀ, ਸਰਕਾਰ ਬਣ ਜਾਂਦੀ ਹੈ। ਜਸਟਿਸ ਕੁਲਦੀਪ ਸਿੰਘ ਦੀ ਅਗਵਾਈ ਥੱਲੇ ਇੱਕ ਪੀਪਲ ਕਮਿਸ਼ਨ ਬਣਾਇਆ ਤੇ ਹਾਈ ਕੋਰਟ ਤੋਂ ਆਰਡਰ ਕਰਾ ਕੇ ਉਹ ਰੱਦ ਕਰਵਾਇਆ ਜਾਂਦਾ। ਇਸੇ ਕਰਕੇ ਵੀ ਇਹ ਕਿਸੇ ਨੂੰ ਕੋਈ ਪੁਲਿਸ ਦੇ ਕਾਰਵਾਈ ਨਾ ਹੋ ਸਕੇ। ਤੇ ਜਦੋਂ ਪੱਤਰਕਾਰਾਂ ਨੇ ਕਿਹਾ ਬਾਦਲ ਸਾਹਿਬ ਕੀ ਕਰ ਰਹੇ ਹੋ ਤੁਸੀਂ ਤੁਰੰਤ ਕਮਿਸ਼ਨ, ਉਹ ਛੱਡੋ ਜੀ, ਹੁਣ ਗੱਲਾਂ ਪੁਰਾਣੀਆਂ ਹੋ ਗਈਆਂ ਨੇ। ਇਹ ਸ਼ਬਦ ਸੀ ਬਾਦਲ ਸਾਹਿਬ ਦੇ। ਤੇ ਜਿਹੜੀ ਪੁਲਿਸ ਨਾਲ ਕਮਿਟਮੈਂਟ ਕੀਤੀ ਸੀ ਵੀ ਤੁਹਾਡੇ ਕੇਸ ਸਰਕਾਰ ਲੜੂਗੀ, ਤੇ ਉਹ ਲੜੇ ਫਿਰ ਇਹਨਾਂ ਨੇ। ਹੁਣ ਤੁਸੀਂ ਇਹ ਦੱਸ ਦਿਓ ਵੀ ਅਕਾਲੀ ਦਲ ਅਸਲੀ ਕਿਹੜਾ ਵਾ? ਲੇਕਿਨ ਸੰਗਤ ਨੇ ਮਾਨਤਾ ਫਿਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਦਿੱਤੀ, ਨਾ ਕਿ ਮਾਨ ਨੂੰ ਦਿੱਤੀ। ਇਹ ਹਮੇਸ਼ਾ ਦਿੱਲੀ ਜਾਂਦੇ ਸੀ, ਅਸੀਂ ਤੇ ਮੋਡਰੇਟ ਹਾਂ ਜੀ, ਉਹ ਤੇ ਕੱਟੜਪੰਥੀ ਹੈ ਜੀ, ਉਹ ਖਾਲਿਸਤਾਨੀ ਹੈ ਜੀ। ਇਸ ਕਰਕੇ ਜਿਹੜਾ ਅੰਮ੍ਰਿਤਸਰ ਅਕਾਲੀ ਦਲ ਉਹ ਵਾਕਿਆ ਹੀ 1994 ਵਿੱਚ ਪ੍ਰੋਫੈਸਰ ਮਨਜੀਤ ਸਿੰਘ ਦੀ ਅਗਵਾਈ ਹੇਠ ਅਕਾਲ ਤਖਤ ਤੋਂ ਬਣਿਆ ਸੀਗਾ, 8 ਅਕਾਲੀ ਦਲ ਇਕੱਠੇ ਕਰਕੇ। ਜਦੋਂ ਨੌਵੇਂ ਨੇ ਸ਼ਮੂਲੀਅਤ ਕਰਨ ਤੋਂ ਇਨਕਾਰ ਕਰਤਾ ਤੇ ਫਿਰ ਉਹ ਮਾਨ ਸਾਹਿਬ ਨੇ ਅਡਾਪਟ ਕਰ ਲਿਆ, ਤੇ ਅੱਜ ਵੀ ਉਹ ਠੀਕ ਕਹਿ ਰਹੇ ਨੇ ਵੀ ਅਕਾਲ ਤਖਤ ਤੋਂ ਇਹ ਬਣਿਆ ਸੀ ਸਾਡਾ ਅਕਾਲੀ ਦਲ। ਇਹ ਅੱਜ ਇੰਡੀਅਨ ਐਕਸਪ੍ਰੈਸ ਵਿੱਚ ਰਿਪੋਰਟ ਛਪੀ ਹੈ, ਉਹਦਾ ਜ਼ਿਕਰ ਅਕਾਲ ਤਖਤ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੇ ਕੀਤਾ। ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੋਇਆ ਕੀ ਸੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਪੂਰੀ ਜਿਹੜੀ ਜਾਣਕਾਰੀ ਹੈ, ਪੂਰਾ ਇਤਿਹਾਸ ਜਿਹੜਾ ਤੁਸੀਂ ਫਰੋਲ ਕੇ ਲੋਕਾਂ ਦੇ ਸਨਮੁਖ ਪੇਸ਼ ਕਰਦੇ ਹੋ, ਸਾਡੇ ਦਰਸ਼ਕ ਉਸ ਨੂੰ ਬੇਹੱਦ ਪਸੰਦ ਕਰਦੇ ਆ, ਕਿਉਂਕਿ ਕਮੈਂਟਸ ਦੇ ਵਿੱਚੋਂ ਪਤਾ ਲੱਗਦਾ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੇ ਦਰਸ਼ਕਾਂ ਦਾ। ਬਹੁਤ ਸਾਰੇ ਕਮੈਂਟਸ ਆਉਂਦੇ ਆ ਭੱਟੀ ਸਾਹਿਬ, ਤੁਹਾਡਾ ਹਾਲ ਚਾਲ ਵੀ ਪੁੱਛਦੇ ਆ, ਤੁਹਾਨੂੰ ਇਹ ਖਾਸ ਤੌਰ ਤੇ ਖਸੂਸੀ ਤੌਰ ਦੇ ਉੱਤੇ ਫਤਿਹ ਵੀ ਅਰਜ਼ ਕਰਦੇ ਆ ਕਈ ਲੋਕ। ਸੋ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਇਹ ਗੱਲ ਕਹਿ ਜੀ ਕਿ ਬੀਬੀ ਜੀ ਨੇ ਜਿਹੜੀ ਦਾੜ੍ਹੀ ਦੀ ਗੱਲ ਕੀਤੀ ਹੈ, ਉਹ ਦਾੜ੍ਹੀ ਕੁਝ ਛੋਟੀ ਹੋਈ ਵੱਡੀ ਹੋ ਗਈ ਹੈ, ਇਸ ਕਰਕੇ ਬਦਲਣੀ ਪੈ ਰਹੀ ਹੈ, ਕਿਉਂਕਿ ਉਹ ਫਿਰ ਚੰਗੀ ਜਿਹੀ ਨਹੀਂ ਲੱਗਦੀ, ਕਿਉਂਕਿ ਅਸੀਂ ਸੇ ਦਾੜ੍ਹੀ ਝੜਦੀ ਜਾ ਰਹੀ ਸੀ ਜੇ ਉਮਰ ਦੇ ਤਕਾਜ਼ੇ ਨਾਲ, ਇਹ ਪ੍ਰੋਬਲਮ ਹੋਰ ਕੋਈ ਗੱਲ ਨਹੀਂ। ਜੀ
ਜੀ ਜੀ ਧੰਨਵਾਦ ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।